ਪ੍ਰਣ ਕਰਦਾ ਹਾਂ ਕਿ ਮੈਂ ਅਤੇ ਮੇਰਾ ਪਰਿਵਾਰ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਾਂਗਾ।
ਕੀ ਕਾਰਨ ਹੈ ਕਿ ਬੰਦ ਕਿਉਂ ਨਹੀਂ ਹੋ ਰਹੀ? ਇਹਦਾ ਸਭ ਤੋਂ ਵੱਡਾ ਕਾਰਨ ਅਸੀਂ ਆਪ ਆ ਕਿ ਅਸੀਂ ਡੋਰ ਦੀ ਵਰਤੋਂ ਕਰਦੇ ਆ ਤਾਂ ਹੀ ਉਹ ਡਿਮਾਂਡ ਚ ਆਉਂਦੀ ਹੈ। ਆਪਾਂ ਲੈਂਦੇ ਆ, ਆਪਾਂ ਵੇਚਦੇ ਆ, ਆਪਾਂ ਖਰੀਦਦੇ ਆ, ਤਾਂ ਹੀ ਆਂਡੀ ਮਾਰਕੀਟ 'ਚ। ਕਿ ਪੁਲਿਸ ਨੂੰ ਡਾਂਦੇ ਵੇਖ ਲਿਆ ਆਪਾਂ ਕਿਤੇ? ਪੁਲਿਸ ਤੇ ਨਹੀਂ ਨਾ ਡਾਂਡੀ। ਜੇ ਕਿਤੇ ਦਸ ਵੀਹ ਪਰਸੈਂਟ ਪੁਲਿਸ ਨਾਕਾਮ ਰਹਿੰਦੀ ਹੈ, ਫਿਰ ਅਸੀਂ ਕਹਿੰਦੇ ਜੀ ਪੁਲਿਸ ਦੀ ਗਲਤੀ ਹੈ, ਤੇ ਪੁਲਿਸ ਥੋੜਾ ਡਾਂਡੀ ਹੈ, ਗੁੱਡੀ ਤੇ ਅਸੀਂ ਡਾਂਡੇ ਆ। ਕਿ ਸਾਨੂੰ ਪਤਾ ਇਹ ਚਾਈਨਾ ਡੋਰ ਦੇ ਨਾਲ ਲੋਕਾਂ ਦੀ ਜਾਨ ਜਾਂਦੀ ਹੈ, ਲੋਕਾਂ ਨੂੰ ਨੁਕਸਾਨ ਕਰਦੀ ਹੈ, ਫਿਰ ਵੀ ਅਸੀਂ ਪੈਸੇ ਦੇ ਦੇ ਕੇ ਖਰੀਦਦੇ ਆ, ਨਾਲੇ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਦਿੰਦੇ ਆ ਔਰ ਆਪਣੇ ਬੱਚੇ ਵੀ ਹੱਥ ਵਢਾਉਂਦੇ ਆ। ਪੁਲਿਸ ਜਿਹੜੀ ਆ ਚਿੱਟਾ ਛੱਡ ਕੇ ਤੇ ਡੋਰਾਂ ਲੁੱਟਦੀ ਫਿਰਦੀ ਵੀ ਆ ਵਿਚਾਰੀ, ਪੁਲਿਸ ਵੀ ਕੀ ਕਰੇ? ਤੁਸੀਂ ਆਪਣੇ ਥੋੜੇ ਜਿਹੇ ਸਵਾਦ ਪਿੱਛੇ ਐਡਾ ਵੱਡਾ ਕਹਿਰ ਨਾ ਕਮਾਓ, ਇੰਨਾ ਵੱਡਾ ਜ਼ੁਲਮ ਨਾ ਕਰੋ, ਐਡਾ ਪਾਪ ਨਾ ਖੱਟੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਪੰਜਾਬ ਦੀਆਂ, ਅੰਮ੍ਰਿਤਸਰ ਸਾਹਿਬ ਦੀਆਂ, ਉਸ ਮੁੱਦੇ ਦੀਆਂ ਜਿਹੜਾ ਕਿ ਮੁੱਦਾ ਅੱਜਕੱਲ੍ਹ ਬਹੁਤ ਗਰਮਾਇਆ ਹੋਇਆ ਵਾ। ਤੁਸੀਂ ਅਕਸਰ ਦੇਖਦੇ ਹੋ ਚਾਈਨਾ ਡੋਰ, ਜਿਹਨੂੰ ਕਿ ਖੂਨੀ ਡੋਰ ਵੀ ਕਿਹਾ ਜਾਂਦਾ ਵਾ। ਅਸੀਂ ਦੇਖਦੇ ਹਾਂ ਕਿ ਸਾਡੀ ਪੰਜਾਬ ਪੁਲਿਸ ਜਿਹੜੀ ਕਿ ਡਰੋਨਾਂ ਦੇ ਨਾਲ ਲੋਕਾਂ ਦੇ ਘਰੇ ਛਾਪੇਮਾਰੀ ਕੀਤੀ ਜਾ ਰਹੀ ਹੈ, ਉਹਨਾਂ ਦੇ ਘਰੇ ਖਾਸ ਕਰਕੇ ਜਿਹੜੇ ਬੱਚੇ ਚਾਈਨਾ ਡੋਰ ਦੇ ਨਾਲ ਜਿਹੜੀ ਕਿ ਪਤੰਗ ਉਡਾਉਂਦੇ ਨੇ, ਅਤੇ ਡਰੋਨ ਨਾਲ ਪੰਜਾਬ ਪੁਲਿਸ ਇਕੱਲੇ ਇਕੱਲੇ ਲੋਕਾਂ ਦੇ ਘਰਾਂ 'ਚ ਲੱਭ ਰਹੀ ਆ ਵੀ ਕੌਣ ਜਿਹੜਾ ਕਿ ਖੂਨੀ ਡੋਰ ਦੀ ਵਰਤੋਂ ਕਰ ਰਿਹਾ। ਬੰਟੀ ਵੀ ਜਿਹੜੇ ਕਿ ਸਾਡੇ ਨੌਜਵਾਨ ਨੇ, ਅਕਸਰ ਸਮਾਜ ਦੀਆਂ ਗੱਲਾਂ ਕਰਦੇ ਨੇ, ਸਮਾਜ ਸੇਵੀ ਨੇ। ਤੁਸੀਂ ਦੇਖ ਸਕਦੇ ਹੋ ਅੱਜ ਸੁਨੇਹਾ ਦੇ ਰਹੇ ਲੋਕਾਂ ਨੂੰ, ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰ ਰਹੇ ਨੇ ਵੀ ਪ- ਖੂਨੀ ਡੋਰ ਦੀ ਵਰਤੋਂ ਨਾ ਕਰੋ ਜੀ, ਕਿਉਂਕਿ ਇਸ ਦੀ ਚਪੇਟ ਤੁਹਾਡਾ ਪਰਿਵਾਰ ਆ ਸਕਦਾ ਵੇ। ਧੰਨ ਧੰਨ ਬਾਬਾ ਦੀਪ ਸਿੰਘ ਲੋਕ ਸੇਵਾ ਸੁਸਾਇਟੀ ਉਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਮੈਂ ਪ੍ਰਣ ਕਰਦਾ ਹਾਂ ਕਿ ਮੈਂ ਅਤੇ ਮੇਰਾ ਪਰਿਵਾਰ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਾਂਗਾ। ਇਹ ਬਹੁਤ ਸੋਹਣਾ ਸਲੋਗਨ ਨੇ ਹੱਥ 'ਚ ਫੜੇ ਨੇ, ਬਾਪੂ ਜੀ ਵੀ ਨੇ ਤੇ ਨੌਜਵਾਨ ਵੀ ਨੇ ਜਿਹੜੇ ਕਿ ਬੰਟੀ ਵੀਰ ਜੀ। ਬੰਟੀ ਵੀਰ ਜੀ, ਬੜਾ ਵਧੀਆ ਮੁੱਦਾ ਵਾ, ਵਧੀਆ ਵਧੀਆ ਸੇਵਾ ਵਾ, ਅੱਜ ਤੁਸੀਂ ਲੁੱਟ ਰਹੇ ਹੋ। ਮਨ 'ਚ ਵਿਚਾਰ ਕਿੱਦਾਂ ਆ ਵੀ ਇਸ ਮੁੱਦੇ ਤੇ ਜਿਹੜਾ ਗੱਲਬਾਤ ਕੀਤੀ ਜਾਵੇ, ਲੋਕਾਂ ਨੂੰ ਸਮਝਾਇਆ ਜਾਵੇ?
ਸਭ ਤੋਂ ਪਹਿਲਾਂ Nirpakh Post ਦਾ ਚੈਨਲ ਦਾ ਧੰਨਵਾਦ, ਧੰਨਵਾਦ ਗਰੇਵਾਲ ਸਾਹਿਬ ਤੁਹਾਡਾ, ਜਿਹੜਾ ਇਹ ਸਾਡੇ ਜਿਹੜੇ ਲੋਕ ਸੇਵਾ ਦੇ ਉਪਰਾਲੇ ਆ, ਜਿਹੜੇ ਲੋਕਾਂ ਨੂੰ ਜਾਗਰੂਕ ਕਰਨ ਦੇ ਉਪਰਾਲੇ ਆ, ਤੁਸੀਂ ਵੱਧ ਚੜ੍ਹ ਕੇ ਚੈਨਲ ਦੇ ਰਾਹੀਂ ਹਰ ਵਾਰੀ ਸਾਥ ਦਿੰਦੇ ਹੋ, ਧੰਨਵਾਦ ਦੇ ਪਾਤਰ ਹੋ। ਤੁਸੀਂ ਦੇਖੋ ਕਿ ਅੱਜ ਹਰ ਵਾਰੀ ਜਦੋਂ ਵੀ ਇਹ ਗੁੱਡੀ ਡੋਰ ਦਾ ਸੀਜ਼ਨ ਆਉਂਦਾ ਤੇ ਪੰਜਾਬ ਦੇ ਵਿੱਚ ਇੱਕੋ ਹੀ ਮੁੱਦਾ ਰਹਿੰਦਾ ਵਾ ਪੂਰੇ ਜਨਵਰੀ ਫਰਵਰੀ ਦੇ ਵਿੱਚ ਖੂਨੀ ਡੋਰ ਦਾ, ਜਿਹਨੂੰ ਆਪਾਂ ਚਾਈਨਾ ਡੋਰ ਕਹਿ ਦਿੰਦੇ ਆ। ਅਸਲ ਦੇ ਵਿੱਚ ਖੂਨੀ ਡੋਰ ਦਾ ਨਾਮ ਹੈ, ਇਹਨੂੰ ਖੂਨੀ ਡੋਰ ਕਹਿਣਾ ਚਾਹੀਦਾ। ਤੇ ਇਹਦੀ ਵਰਤੋਂ ਵੀ ਹੁੰਦੀ ਹੈ, ਰੱਜ ਕੇ ਹੁੰਦੀ ਹੈ, ਪੁਲਿਸ ਵੱਲੋਂ ਰੱਜ ਕੇ ਇਹਦੇ ਤੇ ਕਾਰਵਾਈ ਵੀ ਕੀਤੀ ਜਾਂਦੀ ਹੈ। ਕੀ ਕਾਰਨ ਹੈ ਕਿ ਬੰਦ ਕਿਉਂ ਨਹੀਂ ਹੋ ਰਹੀ? ਇਹਦਾ ਸਭ ਤੋਂ ਵੱਡਾ ਕਾਰਨ ਅਸੀਂ ਆਪ ਆ, ਅਸੀਂ ਆਪ ਲੋਕ ਆ ਕਿ ਅਸੀਂ ਡੋਰ ਦੀ ਵਰਤੋਂ ਕਰਦੇ ਆ ਤਾਂ ਹੀ ਉਹ ਡਿਮਾਂਡ ਚ ਆਉਂਦੀ ਹੈ। ਮੈਨੂੰ ਪਤਾ ਲੱਗਾ ਵਾ ਕਿ ਇਹ ਦਿਨਾਂ ਦੇ ਵਿੱਚ ਇਹ ਡੋਰ ਦੀ ਜਿਹੜੀ ਆ, ਅੱਗੇ ਪਿੱਛੇ ਗਰਮੀਆਂ ਦੇ ਵਿੱਚ ਕਹਿੰਦੇ ਆ ਪਤਾ ਨਹੀਂ ਕੋਈ ਪੰਜ ਸੱਤ ਸੌ ਦੀ ਹੁੰਦੀ ਆ, ਤੇ ਇਹ ਸਰਦੀਆਂ ਦੇ ਪਤਾ ਨਹੀਂ ਚਾਰ ਪੰਜ ਹਜ਼ਾਰ ਦੀ ਹੋ ਜਾਂਦੀ ਆ, ਪਤਾ ਨਹੀਂ ਇੱਦਾਂ ਕੋਈ ਰੇਟ ਆ ਇਹਨਾਂ ਦੇ। ਤੇ ਤੁਸੀਂ ਵੇਖੋ ਕਿ ਜੇ ਅਸੀਂ ਵਰਤੋਂ ਕਰਦੇ ਆ ਤਾਂ ਹੀ ਇਹ ਹਾਲਾਤ ਬਣਦੇ ਆ, ਤੇ ਜੇ ਅਸੀਂ ਆਪ ਵਰਤਦੇ ਆ, ਆਪਣੇ ਬੱਚਿਆਂ ਨੂੰ ਵਰਤਣ ਨੂੰ ਦਿੰਦੇ ਆ, ਤੇ ਇਹਦੀ ਡਿਮਾਂਡ ਵੱਧਦੀ ਆ। ਕਿ ਅੱਜ ਪੁਲਿਸ, ਪੰਜਾਬ ਪੁਲਿਸ ਦੀ ਹਾਲਾਤ ਇਹ ਬਣਾ ਤੇ ਆਪਾਂ ਲੋਕਾਂ ਨੇ ਕਿ ਪੰਜਾਬ ਪੁਲਿਸ ਕ੍ਰਿਮੀਨਲ ਛੱਡ ਕੇ ਤੇ ਡੋਰਾਂ ਦੇ ਪਿੱਛੇ ਭੱਜੀ ਫਿਰਦੀ ਹੈ, ਡਰੋਨ ਲੈ ਕੇ, ਕਿ ਕਦੀ ਛਾਪੇ ਮਾਰ ਕੇ, ਕਦੀ ਭੇਸ ਬਦਲ ਕੇ। ਮੈਂ ਇੱਕ ਖਬਰ ਵੇਖਦਾ ਪਿਆ ਸੀ, ਭੇਸ ਬਦਲ ਕੇ ਪੁਲਿਸ ਵਾਲੇ ਗਏ।
ਅਸੀਂ ਮੈਂ ਉੱਥੇ ਇੱਕ ਨਾ ਉਹ ਵੀਰ ਦੇ ਨਾਲ ਪੁਲਿਸ ਦੀ ਕਿਤੇ ਬਹਿਸ ਹੋਈ ਤੇ ਮੈਂ ਵੇਖਿਆ ਥੱਲੇ ਪੋਸਟ ਦੇ ਲੋਕੀ ਨੈਗੇਟਿਵ ਕਮੈਂਟ ਕਰਦੇ ਸੀ ਕਿ ਪੁਲਿਸ ਰਲੀ ਹੈ। ਤੇ ਮੈਨੂੰ ਇੱਕ ਚੀਜ਼ ਦੱਸੋ, ਫਿਰ ਆਪਾਂ ਨਹੀਂ ਰਲੇ? ਅਸੀਂ ਨਹੀਂ ਰਲੇ? ਅਸੀਂ ਆਪਣੇ ਬੱਚਿਆਂ ਵਾਸਤੇ ਇਹ ਇਹ ਜਿਹੜੀ ਖੂਨੀ ਡੋਰ ਕੱਢ ਕੇ ਲੈ ਕੇ ਆਉਂਦੇ ਆ, ਖਰੀਦ ਕੇ ਲਿਆਉਂਦੇ ਪੈਸੇ ਦੇ ਕੇ ਮੌਤ ਲੋਕਾਂ ਦੀ, ਤੇ ਅਸੀਂ ਰਲੇ ਆ ਨਾ। ਆਪਾਂ ਲੈਂਦੇ ਆ, ਆਪਾਂ ਵੇਚਦੇ ਆ, ਆਪਾਂ ਖਰੀਦਦੇ ਆ, ਤਾਂ ਹੀ ਆਂਡੀ ਮਾਰਕੀਟ 'ਚ ਕਿ ਪੁਲਿਸ ਨੂੰ ਡਾਂਦੇ ਵੇਖ ਲਿਆ ਆਪਾਂ ਕਿਤੇ? ਪੁਲਿਸ ਤੇ ਨਹੀਂ ਨਾ ਡਾਂਡੀ। ਆਪਾਂ ਲੋਕ ਖਰੀਦਦੇ ਆ, ਜੇ ਵਰਤਦੇ ਆ, ਤਾਂ ਹੀ ਇਹਦੀ ਡਿਮਾਂਡ ਵਧੀ ਹੈ, ਤਾਂ ਹੀ ਇਹਦੀ ਬਲੈਕ ਹੁੰਦੀ ਹੈ, ਤਾਂ ਹੀ ਪੁਲਿਸ ਨੂੰ ਇਹ ਕਾਰਵਾਈ ਕਰਨੀ ਪਈ ਹੈ। ਤੇ ਹਰ ਸੌ ਪਰਸੈਂਟ ਕੋਈ ਕੰਮ ਨਹੀਂ ਹੁੰਦਾ। ਜੇ ਕਿਤੇ ਦਸ ਵੀਹ ਪਰਸੈਂਟ ਪੁਲਿਸ ਨਾਕਾਮ ਰਹਿੰਦੀ ਹੈ, ਫਿਰ ਅਸੀਂ ਕਹਿੰਦੇ ਜੀ ਪੁਲਿਸ ਦੀ ਗਲਤੀ ਹੈ। ਤੇ ਪੁਲਿਸ ਥੋੜਾ ਡਾਂਣ ਡਈ ਹੈ ਗੁੱਡੀ, ਤੇ ਅਸੀਂ ਡਾਂਣ ਡਏ ਆ। ਤੇ ਸਾਨੂੰ ਚਾਹੀਦਾ ਨਾ ਕੰਟਰੋਲ, ਜਿਹੜੇ ਜਿੱਥੇ ਜਿਹਦਾ ਕਸੂਰ ਆ ਉਹਦਾ ਕਹਿਣਾ ਚਾਹੀਦਾ। ਹਰ ਗੱਲ ਨੂੰ ਦੂਜੇ ਤੇ ਬਲੇਮ ਕਰ ਦੇਣਾ, ਇਹ ਕਿਸੇ ਇਹ ਕਿਸੇ ਸਮਝਦਾਰੀ ਨਹੀਂ। ਅੱਜ ਇਹ ਹਾਲਾਤ ਬਣ ਗਏ ਪੰਜਾਬ ਦੇ ਸਾਡੇ ਲੋਕਾਂ ਦੇ। ਯਾਰ ਅਸੀਂ ਇੰਨੇ ਹੀ ਅਨਪੜ੍ਹ ਹੋ ਗਏ ਕਿ ਸਾਨੂੰ ਪਤਾ ਇਹ ਚਾਈਨਾ ਡੋਰ ਦੇ ਨਾਲ ਲੋਕਾਂ ਦੀ ਜਾਨ ਜਾਂਦੀ ਹੈ, ਲੋਕਾਂ ਨੂੰ ਨੁਕਸਾਨ ਕਰਦੀ ਹੈ, ਫਿਰ ਵੀ ਅਸੀਂ ਪੈਸੇ ਦੇ ਦੇ ਕੇ ਖਰੀਦਦੇ ਹਾਂ, ਨਾਲੇ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਦਿੰਦੇ ਹਾਂ, ਔਰ ਆਪਣੇ ਬੱਚੇ ਵੀ ਹੱਥ ਵਢਾਉਂਦੇ ਆ। ਕਹਿੰਦੇ ਜਿਹਦੇ ਗਲੇ 'ਚ ਪੈ ਜਾਂਦੀ ਹੈ ਉਹਨੂੰ ਵੱਢ ਕੇ ਗਲਾ ਤੇ ਫੇਰ ਹੀ ਸਾਹ ਉਹਨੂੰ ਟੁੱਟਦੀ ਨਹੀਂ, ਫੇਰ ਵੀ ਨਹੀਂ ਕਹਿੰਦੇ ਟੁੱਟਦੀ। ਤੇ ਜਦੋਂ ਸਾਨੂੰ ਇੰਨੀਆਂ ਚੀਜ਼ਾਂ ਦਾ ਪਤਾ, ਫਿਰ ਅਸੀਂ ਕਿਉਂ ਚਾਈਨਾ ਦੀ ਡੋਰ ਦੀ ਵਰਤੋਂ ਕਰਦੇ ਹਾਂ? ਅੱਜ ਇੱਕ ਮੇਰਾ ਦੋਸਤ ਆਇਆ ਮੋਟਰਸਾਈਕਲ ਤੇ, ਉਹ ਕਹਿੰਦਾ ਮੇਰੇ ਗਲੇ 'ਚ ਆ ਗਈ ਤੇ ਮੈਂ ਮਸਾਂ ਕਹਿੰਦਾ ਬ੍ਰੇਕ ਮਾਰੀ ਜ਼ੋਰ ਦੀ, ਤੇ ਪਿੱਛੇ ਕੋਈ ਨਹੀਂ ਗੱਡੀ ਆਣ ਡਈ, ਜੇ ਕਿਤੇ ਗੱਡੀ ਕੋਈ ਵੱਡੀ ਆਂਦੀ ਤਾਂ ਮੈਨੂੰ ਥੱਲੇ ਦੇ ਦਿੰਦੀ। ਤੇ ਹਾਲਾਤ ਇਹ ਬਣ ਗਏ ਲੋਕਾਂ ਦੇ, ਲੋਕਾਂ ਦੀ ਜਾਨ ਜਾ ਰਹੀ ਹੈ, ਤੇ ਅਸੀਂ ਆਪਣੇ ਥੋੜੇ ਜਿਹੇ ਸਵਾਦ ਵਾਸਤੇ ਚਾਈਨਾ ਡੋਰ ਦੇ ਗੱਟੂ ਲਿਆ ਕੇ ਤੇ ਸਰੇਆਮ ਗੁੱਡੀਆਂ ਉਡਾਣ ਡਏ ਆ। ਬੜਾ ਵਧੀਆ ਉਪਰਾਲਾ ਕੀਤਾ। ਔਰ ਅੱਜ ਮੈਂ ਵੇਖਿਆ ਪੰਜਾਬ ਸਰਕਾਰ ਨੇ ਪ੍ਰਦੂਸ਼ਣ ਬੋਰਡ ਨੇ ਇੱਕ ਨਵਾਂ ਫੈਸਲਾ ਲਿੱਤਾ, ਫੜਾਉਣ ਵਾਲੇ ਨੂੰ ਵੀ ਵੱਡਾ ਇਨਾਮ ਦਿੱਤਾ ਜਾਏਗਾ, ਜਿਹੜਾ ਵੇਚੇਗਾ ਉਹਦੇ ਤੇ ਭਾਰੀ ਲੱਖਾਂ ਦਾ ਜੁਰਮਾਨਾ ਕੀਤਾ ਜਾਏਗਾ। ਮੈਂ ਕਹਿੰਦਾ ਬਹੁਤ ਵਧੀਆ ਸਰਕਾਰ ਦਾ ਉਪਰਾਲਾ ਹੈ। ਪੁਲਿਸ ਵੀ ਡਰੋਨਾਂ ਦੇ ਨਾਲ ਇਸ ਚੀਜ਼ ਦੇ ਉੱਤੇ ਕੰਮ ਕਰ ਰਹੀ ਹੈ, ਹਰ ਪ੍ਰਸ਼ਾਸਨ ਆਪਣੇ ਵੱਲੋਂ ਕਰ ਰਿਹਾ, ਪਰ ਜਿੰਨੀ ਦੇਰ ਅਸੀਂ ਨਹੀਂ ਸੁਧਰਾਂਗੇ, ਅਸੀਂ ਨਹੀਂ ਰੁਕਾਂਗੇ, ਉਨੀ ਦੇਰ ਕੋਈ ਵੀ ਚੀਜ਼ ਕਾਮਯਾਬ ਨਹੀਂ ਹੋ ਸਕਦੀ।
ਵੱਡੀ ਵੱਡੀ ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਪੁਲਿਸ ਖਾਸ ਕਰਕੇ ਜਿੱਥੇ ਚਿੱਟੇ ਦੇ ਮਗਰ ਜਾਂ ਨਸ਼ੇ ਦੇ ਮਗਰ ਛਾਪੇਮਾਰੀ ਕਰਦੀ ਸੀ, ਭੇਸ ਬਦਲ ਬਦਲ ਜਾਂਦੀ ਸੀ। ਅਸੀਂ ਦੇਖਿਆ ਵੀ ਅੱਜ ਕੱਲ੍ਹ ਗੱਟੂ ਜਿਹੜੇ ਕਿ ਪੁਲਿਸ ਦਾ ਸਿਰਦਰਦ ਬਣੀ ਚੁੱਕੀ ਆ, ਪੁਲਿਸ ਦੀ ਵੀ ਇੱਕ ਮੈਂ ਕਹਿੰਦਾ ਜਾਨ ਤਲੀ ਤੇ ਬਣੀ ਪਈ ਆ। ਜੇਕਰ ਪੁਲਿਸ ਨਹੀਂ ਬਰਾਮਦ ਕਰਦੀ, ਜਾਂ ਕਿ ਜਿਹੜੇ ਇਲਾਕੇ ਦੇ ਐਸਐਚਓ ਆ, ਜਿਹੜੇ ਇਲਾਕੇ ਦੇ ਡੀਐਸਪੀ ਆ, ਉਸ ਇਲਾਕੇ ਜੇਕਰ ਗੱਟੂ ਵਿਕਦੇ ਨੇ ਜਾਂ ਕਿਸੇ ਤਰ੍ਹਾਂ ਵਿਕਦੇ ਨੇ ਤੇ ਪੁਲਿਸ ਤੇ ਵੀ ਜਿਹੜਾ ਵਾ ਸਵਾਲੀਆ ਨਿਸ਼ਾਨ ਨੇ। ਵੱਡੇ ਅਫਸਰ ਜਿਹੜੇ ਉਹਨਾਂ ਤੇ ਵੀ ਕਾਰਵਾਈ ਕਰਦੇ ਨੇ ਵੀ ਤੁਹਾਡੇ ਇਲਾਕੇ 'ਚ ਵੱਧ ਗੱਟੂ ਵਿਕ ਰਹੇ ਨੇ, ਇਤਲਾਹ ਮਿਲ ਜਾਂਦੀ ਆ। ਅਸੀਂ ਦੇਖਿਆ ਪੁਲਿਸ ਭੇਸ ਬਦਲ ਬਦਲ ਕੇ ਜਾ ਰਹੀ ਆ। ਕਦੀ ਵੇਖਿਆ ਸੀ ਵੀ ਇਸ ਤਰ੍ਹਾਂ ਗੱਟੂਆਂ ਮਗਰ ਵੀ ਕਦੇ ਪੁਲਿਸ ਜਾਊਗੀ ਕਦੀ ਛਾਪੇਮਾਰੀ ਤੇ?
ਉਹ ਤੁਹਾਡੇ ਵਾਲੀ ਗੱਲ ਆ, ਤੁਸੀਂ ਬੜੀ ਸੋਹਣੀ ਗੱਲ ਕੀਤੀ ਆ। ਹੁਣ ਪੁਲਿਸ ਜਿਹੜੀ ਆ ਚਿੱਟਾ ਛੱਡ ਕੇ ਤੇ ਡੋਰਾਂ ਲੁੱਟਦੀ ਫਿਰਦੀ ਵੀ ਆ ਵਿਚਾਰੀ। ਪੁਲਿਸ ਵੀ ਕੀ ਕਰੇ ਹੁਣ, ਪੁਲਿਸ ਵਿਚਾਰੀ ਡੋਰਾਂ ਦੇ ਮਗਰ ਹੋਈ ਆ। ਤੇ ਆਪਾਂ ਜਦੋਂ ਡੋਰ ਵਰਤਦੇ ਪਏ ਆ ਚਾਈਨਾ ਡੋਰ, ਤੇ ਉਹ ਪੁਲਿਸ ਪਹਿਲੇ ਹੁਣ ਡੋਰਾਂ ਛੱਡੇ, ਆਪਣੇ ਨਸ਼ੇ ਦੇ ਨਸ਼ੇ ਦੇ ਫੋਕਸ ਪੁਲਿਸ ਕੀ ਕਰੇਗੀ ਕਿ ਜਦੋਂ ਉਹਨੂੰ ਡੋਰਾਂ ਹੀ ਨਾ ਛੱਡਣਗੀਆਂ? ਹੁਣ ਪੁਲਿਸ ਦੇ ਉੱਤੇ ਪ੍ਰੈਸ਼ਰ ਬਣਦਾ, ਕਿਸੇ ਦੀ ਜਾਨ ਚਲ ਜਾਂਦੀ ਹੈ। ਮੌਜੂਦਾ ਜਿਹੜਾ ਆਪਣਾ ਪੁਲਿਸ ਪ੍ਰਸ਼ਾਸਨ ਹੈ, ਉਹਦੇ ਤੇ ਜਿਹੜਾ ਪ੍ਰੈਸ਼ਰ ਬਣਦਾ, ਮੀਡੀਆ ਦਾ ਵੀ ਪ੍ਰੈਸ਼ਰ ਹੁੰਦਾ। ਪੁਲਿਸ ਦੂਜੇ ਕੰਮ ਛੱਡ ਕੇ ਪਹਿਲੇ ਉਧਰ ਹੋ ਜਾਂਦੀ ਹੈ, ਹੈ ਤੇ ਉਹੀ ਹੈ ਪੁਲਿਸ। ਉਹ ਜਦੋਂ ਜਿਹੜੇ ਕੇਸ ਚੱਲਦੇ ਆ ਉਹਨਾਂ ਨੂੰ ਪਿੱਛੇ ਪਾ ਕੇ ਉਹਨਾਂ ਨੂੰ ਉਹ ਕੰਮ ਕਰਨਾ ਪੈਂਦਾ। ਮੇਰੀ ਨਾ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਹੈ, ਪੰਜਾਬ ਦੇ ਲੋਕਾਂ ਦੀ ਇੱਕ ਪਹਿਚਾਣ ਰਹੀ ਹੈ ਲੋਕਾਂ ਦੀ ਮਦਦ ਕਰਨਾ, ਲੋਕਾਂ ਦੇ ਉਪਕਾਰ ਕਰਨਾ। ਸਾਡੀ ਪਹਿਚਾਣ ਇਹ ਨਹੀਂ ਰਹੀ ਕਿ ਅਸੀਂ ਆਪਣੇ ਮਜ਼ੇ ਵਾਸਤੇ ਕਿਸੇ ਦਾ ਨੁਕਸਾਨ ਕਰ ਦਈਏ ਜਾਂ ਕਿਸੇ ਨੂੰ ਮਰਨ ਨੂੰ ਛੱਡ ਦਈਏ। ਸਾਡੀ ਇਹ ਪਹਿਚਾਣ ਹੀ ਨਹੀਂ ਗੀ। ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਇਹ ਜਿਹੜੀ ਖੂਨੀ ਡੋਰ ਹੈ, ਜਿਹਨੂੰ ਆਪਾਂ ਚਾਈਨਾ ਡੋਰ ਕਹਿੰਦੇ ਆ, ਹੱਥ ਜੋੜ ਕੇ ਬੇਨਤੀ ਹੈ, ਇਹਦੀ ਵਰਤੋਂ ਨਾ ਕਰੋ। ਨਾ ਇਹ ਕੱਟੀ ਜਾਂਦੀ ਹੈ, ਨਾ ਇਹ ਟੁੱਟਦੀ ਹੈ, ਤੇ ਜਿਹਦੇ ਫਸ ਗਈ ਉਹ। ਹੁਣ ਇੱਕ ਪਿੱਛੇ ਜੀ ਇੱਕ ਤੁਸੀਂ ਮੇਰੇ ਨਾਲ ਗੱਲ ਕੀਤੀ, ਜਿਹੜੀ ਆਪਾਂ ਗੱਲ ਕਰਦੇ ਸੀ ਉਹ ਕੈਮਰਾ, ਤੁਸੀਂ ਉਹ ਨੌਜਵਾਨ ਇੱਕ ਵੇਰਕੇ ਦਾ ਬਾਡੀ ਬਿਲਡਰ ਸੀ ਤੇ ਜਿਹਦੀ ਗਲਾ ਕੱਟਣ ਦੇ ਨਾਲ ਮੌਤ ਹੋ ਗਈ। ਉਹ ਵੀਰ ਦੀ ਤੇ ਮੌਤ ਹੋ ਗਈ, ਇਕੱਲੀ ਬੇਮੌਤੀ ਹੋ ਗਈ, ਉਹਦਾ ਕੋਈ ਟਾਈਮ ਨਹੀਂ ਸੀ ਵੀਰ ਦਾ, ਉਹਦੀ ਮੌਤ ਹੋ ਗਈ। ਨਾਲ ਉਹਦੇ ਪਰਿਵਾਰ ਦੇ ਜਿਹੜੇ ਪੰਜ ਸੱਤ ਜੀ ਹੈ, ਉਹਦੇ ਬੱਚੇ ਹੈ, ਉਹਦੀ ਵਹੁਟੀ ਹੈ, ਉਹਦੇ ਬਜ਼ੁਰਗ ਮਾਪਿਓ, ਉਹ ਵੀ ਰੁੱਲ ਜਾਂਦੇ ਜੇ। ਆਪਾਂ ਇਹਨੂੰ ਸੀਰੀਅਸਲੀ ਸਮਝੀਏ, ਇਹ ਕਿਤੇ ਮਾੜੀ ਮੋਟੀ ਗੱਲ ਨਹੀਂ ਗੀ। ਚਾਈਨਾ ਡੋਰ ਨਾਲ ਆਪਾਂ ਖਬਰ ਪੜ੍ਹ ਲੈਂਦੇ ਆ ਜਾਂ ਮੋਬਾਈਲਾਂ ਤੇ ਵੇਖਦੇ ਆ ਕਿ ਫਲਾਣੇ ਦੀ ਜਾਨ ਚਲੀ ਗਈ, ਫਲਾਣੇ ਦਾ ਗਲਾ ਕੱਟਿਆ ਗਿਆ। ਇਹ ਜਿਹੜੇ ਪਰਿਵਾਰ ਤੇ ਬੀਤਦੀ ਹੈ, ਉਹਨੂੰ ਪਤਾ ਵੈ ਕਿ ਕਿਸ ਭਾਅ ਬੀਤਦੀ ਹੈ। ਤੁਸੀਂ ਆਪਣੇ ਥੋੜ੍ਹੇ ਜਿਹੇ ਸਵਾਦ ਪਿੱਛੇ ਐਡਾ ਵੱਡਾ ਕਹਿਰ ਨਾ ਕਮਾਓ, ਇੰਨਾ ਵੱਡਾ ਜ਼ੁਲਮ ਨਾ ਕਰੋ, ਐਡਾ ਪਾਪ ਨਾ ਖੱਟੋ। ਇਹ ਖੂਨੀ ਡੋਰ, ਚਾਈਨਾ ਡੋਰ ਦੀ ਜਿਹੜੀ ਵਰਤੋਂ ਹੈ, ਇਹਨੂੰ ਬੰਦ ਕਰ ਦਿਓ।
ਗੱਲ ਕਰੀਏ ਬੰਟੀ ਵੀਰ ਜੀ, ਅ, ਪਰਿਵਾਰ ਦੀ ਗੱਲ ਕਰੀਏ, ਤੁਸੀਂ ਗੱਲ ਕੀਤੀ ਹੈ, ਮਾਂ ਪਿਓ ਦਾ ਕਿੰਨਾ ਕੁ ਕਸੂਰ ਆ? ਅ, ਜਦੋਂ ਤੁਸੀਂ ਗੱਲ ਕਰ ਰਹੇ ਸੀ ਵੀ ਆਓ ਕੈਮਰਾ ਰਿਕਾਰਡ ਵੀ ਤੁਹਾਡਾ ਕੋਈ ਯਾਰ ਦੋਸਤ ਸੀ, ਅ, ਜਦੋਂ ਤੁਸੀਂ ਕਿਹਾ ਉਹਨੂੰ ਵੀ ਆਓ ਅਸੀਂ ਖਬਰ ਕਰਨੀ ਆ ਚਾਈਨਾ ਡੋਰ ਤੇ, ਤੇ ਉਹਨੇ ਕਿਹਾ ਭਰਾਵਾ ਮੇਰਾ ਤੇ ਬੱਚੇ ਆਪ ਮੰਗ ਰਹੇ ਨੇ। ਦੱਸੋ ਮਾਂ ਪਿਓ ਕਿੰਨਾ ਕੁ ਆਪਣੇ ਆਪ ਨੂੰ ਲਾਚਾਰ ਮਹਿਸੂਸ ਕਰਦਾ ਵਾ, ਮਾਂ ਪਿਓ ਕਿੰਨਾ ਕੁ ਇਸ ਚੀਜ਼ ਨੂੰ ਹੈਗਾ ਵਾ ਵੀ ਜਾਗਰਤ ਹੈ ਨਹੀਂ ਲੋਕ। ਤੁਸੀਂ ਦੇਖ ਸਕਦੇ ਹੋ ਮਾਂ ਪਿਓ ਕਿੰਨਾ ਕੁ ਆਪਣੇ ਨੂੰ ਲਾਚਾਰ ਮਹਿਸੂਸ ਕਰਦਾ, ਬੱਚਿਆਂ ਅਗਾੜੀ ਮਾਂ ਪਿਓ ਅ, ਗੋਡੇ ਟੇਕ ਦਿੰਦਾ ਵਾ ਅਤੇ ਬੱਚਿਆਂ ਨੂੰ ਅੱਜ ਚਾਈਨਾ ਡੋਰ ਮੰਗੀ ਆ, ਭਲਕੇ ਬੱਚਾ ਹਥਿਆਰ ਮੰਗੂਗਾ, ਭਲਕੇ ਕੋਈ ਹੋਰ ਚੀਜ਼ ਮੰਗੂਗਾ। ਇਹ ਚੀਜ਼ ਨੂੰ ਲੈ ਕੇ ਕਿੰਨਾ ਕੁ ਦੇਖਦੇ ਹੋ ਲੋਕ, ਕਿੰਨਾ ਕੁ ਮਾਂ ਪਿਓ ਕਿੰਨਾ ਕੁ ਅਸਮਰਥ ਮਹਿਸੂਸ ਕਰਦੇ ਹੋ?
ਨੱਬੇ ਪਰਸੈਂਟ ਜਿਹੜਾ ਕਸੂਰ ਹੈ ਉਹ ਮਾਪਿਓ ਦਾ ਵਾ। ਨੱਬੇ ਪਰਸੈਂਟ ਕਸੂਰ ਹੈ ਜਿਹੜਾ ਮਾਪਿਓ ਦਾ ਵਾ। ਅੱਜ ਬੱਚਾ ਤੁਹਾਡੇ ਕੋਲ ਚਾਈਨਾ ਦੀ ਡੋਰ ਮੰਗਦਾ, ਤੁਸੀਂ ਕਹਿ ਦਿੰਦੇ ਹੋ, ਇੱਕ ਛੋਟਾ ਜਿਹਾ ਇੱਕ ਬਹਾਨਾ ਲਾ ਦਿੰਦੇ ਹੋ ਕਿ ਬੱਚਿਆਂ ਦੇ ਅੱਗੇ ਝੁਕਣਾ ਪਿਆ। ਕੱਲ੍ਹ ਨੂੰ ਬੱਚੇ ਹਥਿਆਰ ਮੰਗਣਗੇ। ਜਦੋਂ ਅਠਾਰਾਂ ਸਾਲ ਦਾ ਬੱਚਾ ਮਾਪਿਓ ਨੂੰ ਕਹਿੰਦਾ ਕਿ ਮੈਂ ਗੱਡ ਮੋਟਰਸਾਈਕਲ ਚਲਾਉਣਾ, ਕਾਰ ਚਲਾਉਣੀ ਹੈ, ਮੈਨੂੰ ਹਥਿਆਰ ਲੈ ਕੇ ਦਿਓ, ਜਦੋਂ ਗਾਣਿਆਂ 'ਚ ਵੇਖਦਾ, ਫਿਰ ਤੁਸੀਂ ਮਨਾ ਨਹੀਂ ਕਰਦੇ? ਫਿਰ ਤੁਸੀਂ ਚਾਈਨਾ ਡੋਰ ਨੂੰ ਕੀ ਸਮਝਦੇ ਕਿ ਇਹ ਛੋਟੀ ਜਿਹੀ ਗੱਲ ਆ, ਚੱਲ ਲੈ ਲੈ ਕੋਈ ਗੱਲ ਨਹੀਂ ਚਾਈਨਾ ਡੋਰ, ਹਥਿਆਰ ਵੀ ਲੈ ਕੇ ਦਿਓ ਫਿਰ ਕੱਲ੍ਹ ਨੂੰ ਉਹਨੂੰ। ਤੇ ਉਹ ਜਦੋਂ ਕਿਸੇ ਨੂੰ ਮਾਰਦੇ ਗੋਲੀ, ਫਿਰ ਤੁਹਾਨੂੰ ਪਤਾ ਲੱਗੇਗਾ। ਨੱਬੇ ਪਰਸੈਂਟ ਕਸੂਰ ਮਾਪਿਓ ਦਾ। ਜਿਹੜੀ ਤੁਸੀਂ ਗੱਲ ਕੀਤੀ, ਮੈਂ ਆਪਣੇ ਦੋਸਤ ਨੂੰ ਕਿਹਾ ਕਿ ਆਪਾਂ ਚਾਈਨਾ ਡੋਰ ਤੇ ਪ੍ਰਦਰਸ਼ਨ ਕਰਨਾ, ਤੇ ਉਹ ਕਹਿੰਦਾ ਮੈਂ ਆਪ ਆਪਣੇ ਬੱਚਿਆਂ ਵਾਸਤੇ ਲੱਭਦਾ ਪਿਆ। ਮੈਨੂੰ ਬੜੀ ਹੈਰਾਨਗੀ ਹੋਈ ਕਿ ਅਸੀਂ ਆਪ ਹੀ ਨਹੀਂ ਅਵੇਅਰ ਹੈਗੇ ਲੋਕ। ਮੈਂ ਕਮਾਲ ਹੋ ਗਈ ਆ, ਪੜ੍ਹੇ ਲਿਖੇ ਆ, ਇਹ ਸਮਝਦਾਰ ਆ, ਪੰਜਾਬ ਦੇ ਵਾਸੀ ਆ, ਤੇ ਸਾਨੂੰ ਆਪ ਨੂੰ ਸਮਝ ਨਹੀਂ ਗਈ ਕਿ ਅਸੀਂ ਪੰਜਾ- ਚਾਈਨਾ ਡੋਰ ਦੀ ਵਰਤੋਂ ਕਰਨੀ ਹੈ ਕਿ ਨਹੀਂ ਕਰਨੀ, ਤੇ ਅਸੀਂ ਲੋਕਾਂ ਨੂੰ ਕੀ ਕਰਾਂਗੇ? ਮੈਂ ਕਿਹਾ ਭਾਈ ਫਿਰ ਤੁਸੀਂ ਨਾ ਆਇਓ, ਮੈਂ ਕਿਹਾ ਫਿਰ ਤੁਸੀਂ ਨਾ ਆਇਓ, ਅਸੀਂ ਤੇ ਤੁਹਾਡੇ ਖਿਲਾਫ ਤੇ ਅਸੀਂ ਕਰਨਾ ਵਾ, ਤੇ ਫਿਰ ਜੇ ਤੁਸੀਂ ਆਪ ਹੀ ਲੱਭਣ ਡੇ ਜੇ ਫਿਰ ਆਪ ਸਾਡੇ ਪ੍ਰੋਗਰਾਮ ਤੇ ਨਾ ਆਇਓ। ਮੈਂ ਮਨਾ ਕਰਤਾ।
ਪਰ ਗੱਲ ਕਰੀਏ ਬੰਟੀ ਵੀਰ ਜੀ, ਕਿੰਨੀ ਕੁ ਤੁਸੀਂ ਦੇਖ ਸਕਦੇ ਹੋ ਲੋਕਾਂ ਵਾਸਤੇ ਕਿੰਨੀ ਕੁ ਜਾਨ ਬਣੀ ਪਈ ਆ, ਕਿੰਨੀ ਕੁ ਸਰਦਰਦ ਆ। ਜੇ ਕਿ ਗੱਲ ਕਰੀਏ ਕਿੰਨੀ ਕੁ ਬਲੈਕ ਵਿਕਣ ਲੱਗ ਪਈ ਆ। ਅਸੀਂ ਦੇਖਿਆ ਲੋਕ ਜਿਹੜੇ ਕਦੀ ਕਰਿਆਨੇ ਦੀ ਦੁਕਾਨ, ਮਨਿਆਰੀ ਦੀ ਦੁਕਾਨ, ਜਾਂ ਕਦੀ ਕੋਈ ਚਾਹ ਵਾਲਾ ਵਾ, ਜਾਂ ਕੋਈ ਪ੍ਰੈਸ ਵਾਲਾ ਵਾ, ਜਾਂ ਸਬਜ਼ੀ ਵਾਲਾ ਵਾ, ਅਸੀਂ ਦੇਖਿਆ ਵੀ ਸਾਰੇ ਜਿਹੜੇ ਲੋਕ ਨੇ ਜਿਨ੍ਹਾਂ ਨੇ ਕੋਈ ਸੋਚਿਆ ਨਹੀਂ ਸੀ ਵੀ ਡੋਰ ਇਹਨਾਂ ਦੇ ਅੱਡਿਆਂ 'ਤੇ ਮਿਲੂਗੀ, ਇਹਨਾਂ ਦੀ ਦੁਕਾਨਾਂ ਤੇ ਡੋਰ ਮਿਲ ਰਹੀ ਆ।
ਗਰੇਵਾਲ ਸਾਹਿਬ, ਪੈਸਾ ਤੇ ਲਾਲਚ, ਪੈਸਾ ਤੇ ਲਾਲਚ ਇਹੋ ਜਿਹੀ ਚੀਜ਼ ਹੈ ਕਿ ਜਿਨ੍ਹਾਂ ਦਾ ਕੰਮ ਵੀ ਨਹੀਂਗਾ, ਤੁਸੀਂ ਜਿਹੜੀ ਗੱਲ ਕੀਤੀ ਹੈ, ਉਹ ਵੀ ਲੋਕ ਆਪਣੇ ਥੋੜ੍ਹੇ ਜਿਹੇ ਫਾਇਦੇ ਵਾਸਤੇ ਤੇ ਕਿਸੇ ਦੀ ਜਾਨ ਨਾਲ ਖੇਲਣ ਤੋਂ ਨਹੀਂ ਵੇਖਦੇ। ਕੀ ਮਿਲ ਜਾਂਦਾ ਸਾਰੀ ਉਮਰ? ਮੈਨੂੰ ਇੱਕ ਚੀਜ਼ ਦੱਸੋ, ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਸੀ ਕਿ ਆ ਮਾੜਾ ਜਾਂ ਗਲਤ ਕੰਮ ਕਰਨਾ, ਸਾਰੀ ਉਮਰ ਰੋਟੀ ਚੱਲ ਜਾਂਦੀ ਹੈ। ਸਾਰੀ ਉਮਰ ਤੁਸੀਂ ਰੋਟੀ ਖਾ ਲੋਗੇ, ਆਪਣੇ ਬੱਚਿਆਂ ਨੂੰ ਖਵਾ ਲੋਗੇ ਖੂਨ ਦੀ ਡੋਰ ਦੇ ਨਾਲ, ਇਹਦੀ ਕਮਾਈ ਨਾਲ ਤੁਸੀਂ ਆਪਣੇ ਬੱਚਿਆਂ ਦਾ ਢਿੱਡ ਪਾਲੋਗੇ। ਉਹ ਖੂਨ ਦੀ ਡੋਰ ਹੈ, ਇਹਨੂੰ ਚਾਈਨਾ ਡੋਰ ਨਾ ਕਹੋ, ਖੂਨ ਦੀ ਡੋਰ ਹੈ। ਇਹ ਖੂਨ ਦੀ ਡੋਰ ਦੀ ਆਪਾਂ ਵਰਤੋਂ ਕਰਦੇ ਹਾਂ, ਅੱਗੇ ਵੇਚਦੇ ਹਾਂ, ਕਿਸੇ ਦੀ ਜਾਨ ਚੱਲ ਜਾਂਦੀ, ਕਿਸੇ ਦਾ ਪਰਿਵਾਰ ਚੱਲ ਜਾਂਦਾ। ਸਾਡੇ ਲੋਕਾਂ ਦੀ ਪਹਿਚਾਣ ਨਹੀਂ ਗੀ। ਜਿਹੜਾ ਵੀ ਇਹ ਕਾਰੋਬਾਰ ਕਰਦਾ ਆਪਣੇ ਥੋੜ੍ਹੇ ਜਿਹੇ ਮੁਨਾਫੇ ਵਾਸਤੇ, ਸਰਕਾਰ ਨੇ ਵਧੀਆ, ਮੈਂ ਅੱਜ ਵੇਖਿਆ, ਅੱਜ ਹੀ ਸਰਕਾਰ ਨੇ ਰੂਲ ਕੱਢਿਆ, ਜਿਹੜਾ ਰੂਲ ਕੱਢਿਆ ਬੜਾ ਵਧੀਆ ਕੱਢਿਆ। ਪੁਲਿਸ ਵੀ ਡਰੋਨ ਦੇ ਰਾਹੀਂ ਇਹਨਾਂ ਦੇ ਉੱਤੇ ਨਜ਼ਰ ਰੱਖ ਰਹੀ ਹੈ, ਬੜਾ ਵਧੀਆ ਕਰ ਰਹੀ ਹੈ। ਪਰ ਅਸਲੀ ਮੁੱਦਾ ਖਤਮ ਉਦੋਂ ਹੁੰਦਾ ਵਾ ਜਦੋਂ ਜਨਤਾ ਖੁਦ ਜਾਗਦੀ ਹੈ, ਜਦੋਂ ਜਨਤਾ ਖੁਦ ਉਪਰਾਲੇ ਕਰਦੀ ਹੈ ਕਿ ਅਸੀਂ ਇਹ ਕੰਮ ਨਹੀਂ ਕਰਨਾ, ਉਹ ਕੰਮ ਫੇਰ ਬੰਦ ਹੁੰਦਾ। ਮੈਂ ਤੁਹਾਨੂੰ ਇੱਕ ਚੀਜ਼ ਗਰੇਵਾਲ ਸਾਹਿਬ ਸਹੀ ਬੜੀ ਸਪਸ਼ਟ ਦੱਸ ਦਵਾਂ, ਕੋਈ ਸਰਕਾਰ, ਕੋਈ ਪੁਲਿਸ, ਕੋਈ ਫੌਜ, ਕੋਈ ਪ੍ਰਸ਼ਾਸਨ ਕੋਈ ਵੀ ਚੀਜ਼ ਦੁਨੀਆ 'ਚੋਂ ਬੰਦ ਨਹੀਂ ਕਰ ਸਕਦਾ। ਉਹ ਆਮ ਜਨਤਾ ਜਿੰਨੀ ਦੇਰ ਜਾਗਰੂਕ ਹੋ ਕੇ ਉਹਨੂੰ ਬੰਦ ਨਹੀਂ ਕਰੇਗੀ ਵਰਤਣਾ, ਉਨੀ ਦੇਰ ਤੁਸੀਂ ਏੜੀ ਚੋਟੀ ਦਾ ਜ਼ੋਰ ਲਾ ਲਓ, ਅੱਡੀ ਦਾ, ਉਹ ਚੀਜ਼ ਬੰਦ ਨਹੀਂ ਹੋ ਸਕਦੀ ਦੁਨੀਆ 'ਚੋਂ ਜਿੰਨੀ ਦੇਰ ਲੋਕ ਉਸ ਚੀਜ਼ ਨੂੰ ਲੈ ਕੇ ਉਜਾਗਰ ਨਹੀਂ ਹੋਣਗੇ। ਮੇਰੀ ਅੱਜ ਇਹ ਉਪਰਾਲਾ, ਇਹ ਹਸਤਾਖਰ ਮੁਹਿੰਮ ਕਰਨ ਦਾ ਕਾਰਨ ਹੀ ਇਹ ਵਾ ਕਿ ਮੈਂ ਜਿੰਨੇ ਲੋਕਾਂ ਨੂੰ ਵੱਧ ਤੋਂ ਵੱਧ ਜਗਾ ਸਕਦਾ ਵਾਂ, ਉਹ ਅੱਜ ਲੋਕੀ ਲਿਖ ਕੇ ਪ੍ਰਣ ਕਰਕੇ ਗਏ ਆ ਕਿ ਆਪਾਂ ਆਪਣਾ ਸਾਡੇ ਪਰਿਵਾਰ ਦਾ ਕੋਈ ਵੀ ਜੀ ਚਾਈਨਾ ਡੋਰ ਦੀ ਵਰਤੋਂ ਨਹੀਂ। ਮੈਂ ਕਹਿੰਦਾ ਮੇਰੇ ਕੋਲ ਹਜ਼ਾਰ ਬੰਦਾ ਕਰ ਗਿਆ, ਵਿੱਚੋਂ ਦਸ ਵੀ ਕਰ ਜਾਣਗੇ ਤੇ ਮੈਂ ਸਮਝਾਂਗਾ ਮੇਰਾ ਇਹ ਉਪਰਾਲਾ, ਇਹ ਤੁਹਾਡੀ ਇਹ ਮਿਹਨਤ ਕੀਤੀ ਹੋਈ ਸਫਲਾ ਵਾ, ਜੇ ਉਹਦੇ ਚੋਂ ਦਸ ਪਰਿਵਾਰ ਵੀ ਇਹ ਕਹਿ ਦੇਣ ਕਿ ਅਸੀਂ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਾਂਗੇ।
ਕੀ ਲੱਗਦਾ ਬੰਟੀ ਵੀਰ ਜੀ, ਆਪ ਤਾਂ ਤੁਸੀਂ ਨਹੀਂ ਉਡਾਓਗੇ ਤੇ ਨਾਲ ਤੁਹਾਡੇ ਰਿਸ਼ਤੇਦਾਰ ਭੈਣ ਭਰਾ ਉਹਨਾਂ ਨੂੰ ਸੁਨੇਹਾ ਦੇਓਗੇ ਵੀ ਭਾਈ ਤੁਸੀਂ ਵੀ ਗੁੱਡੀ ਨਹੀਂ ਉਡਾਉਣੀ? ਅਸੀਂ ਦੇਖਿਆ ਵੀ ਖਾ ਕੇ ਜਦੋਂ ਕਿਤੇ ਗੁੱਡੀ ਉਡਾਉਂਦੇ ਆ, ਕੋਈ ਪੁਲਿਸ ਆ ਜਾਏ ਤੇ ਕਿਹੜੀ ਸ਼ਰਮ ਵਾਸਤੇ ਗੱਲ ਆ, ਕਿਹੜੀ ਨਮੋਸ਼ੀ ਗੱਲ ਆ ਵੀ ਤੁਹਾਡੇ ਘਰ ਪੁਲਿਸ ਆਈ ਆ। ਕਿ ਰਿਸ਼ਤੇਦਾਰ ਭੈਣ ਭਰਾ ਨੂੰ ਸਮਝਾਓਗੇ ਨਾਲ?
ਬਿਲਕੁਲ ਭਾਜੀ, ਬਿਲਕੁਲ। ਮੇਰੇ ਨਾਲ ਜਿਹਦੀ ਵੀ ਗੱਲ ਹੋ ਰਹੀ ਹੈ, ਮੈਨੂੰ ਜੋ ਵੀ ਕੋਈ ਵੀ ਪੁੱਛਦਾ ਵਾ ਕਿ ਚਾਈਨਾ ਡੋਰ ਦਾ ਕੀ ਮਾਹੌਲ ਹੈ, ਤੇ ਮੈਂ ਉਹਨੂੰ ਕਹਿੰਦਾ ਵਾਂ ਕਿ ਵੀਰ ਜੀ ਚਾਈਨਾ ਡੋਰ ਦੀ ਆਪ ਵੀ ਨਾ ਵਰਤੋਂ ਕਰੋ, ਆਪਾਂ ਤੇ ਜਾਗਰੂਕ ਆ ਨਾ। ਤੁਸੀਂ ਹੁਣ ਮੈਂ ਇੱਕ ਚੀਜ਼ ਵੇਖੀ ਹੈ, ਮੈਂ ਸਾਈਨ ਕੀਤੇ ਪਹਿਲਾਂ, ਫਿਰ ਤੁਸੀਂ ਆਪ ਆਏ ਭੱਜ ਕੇ ਕਿ ਮੈਂ ਵੀ ਸਾਈਨ ਕਰਾਂਗਾ। ਕਿੱਡੀ ਵੱਡੀ ਗੱਲ ਹੈ। ਇੱਕ ਪੱਤਰਕਾਰ ਹੋਣ ਦੇ ਨਾਤੇ ਇੱਕ ਸਮਾਜ ਦਾ ਤੁਸੀਂ ਚੌਥਾ ਸਤੰਭ ਜੇ। ਮੈਂ ਸਮਾਜ ਸੇਵੀ ਹਾਂ, ਮੇਰਾ ਕੰਮ ਹੈ ਬੋਲਣਾ। ਤੁਸੀਂ ਪੱਤਰਕਾਰ ਇੰਨੇ ਜਾਗਰੂਕ ਹੋ, ਨਿਸਵਾਰਥ ਭਾਵ ਦੇ ਨਾਲ ਖਬਰਾਂ ਕਰਦੇ ਜੇ। ਮੈਂ ਵੇਖਿਆ ਗਰਮੀਆਂ ਸਰਦੀਆਂ ਦੇ ਵਿੱਚ ਤੁਸੀਂ ਬੜੀ ਦੂਰ ਜਾ ਕੇ ਵੀ ਖਬਰਾਂ ਕਰਦੇ ਹੋ, ਜਿਹਦੇ 'ਚ ਤੁਹਾਨੂੰ ਮੈਨੂੰ ਪਤਾ ਕੋਈ ਤੁਹਾਡਾ ਕੋਈ ਫਾਇਦਾ ਨਹੀਂ ਕਿ ਗਰੀਬ ਧੀ ਦਾ ਭੈਣ ਦਾ ਵਿਆਹ ਹੋ ਜਾਂਦਾ, ਕਿਸੇ ਦਾ ਰਾਸ਼ਨ ਪਹੁੰਚ ਜਾਂਦਾ। ਤੇ ਇਹ ਜਿਹੜੇ ਪੱਤਰਕਾਰ ਜੇ ਇੰਨੇ ਜਾਗਰੂਕ ਹੋਣ ਤੇ ਸਾਨੂੰ ਤੇ ਲੋੜ ਹੀ ਨਹੀਂ ਫਿਰ ਕੋਈ ਹੋਰ ਚੀਜ਼ ਦੀ। ਆਪਾਂ ਬੋਲਦੇ ਹਾਂ, ਤੁਸੀਂ ਸਾਡੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਹੋ, ਔਰ ਇਹ ਤੁਹਾਡੇ ਚੈਨਲ Nirpakh Post ਵਰਗੇ ਚੈਨਲ ਵਰਗੇ ਜਿਹੜੇ ਚੈਨਲ ਆ, ਬੜੀ ਸੋਹਣੀਆਂ ਖਬਰਾਂ ਕਰਦੇ ਪਏ ਆ, ਬੜੇ ਵਧਾਈ ਦੇ ਤੁਸੀਂ ਤੁਹਾਡਾ ਚੈਨਲ ਪੱਤ ਵਧਾਈ ਦੇ ਪਾਤਰ ਹੋ। ਆਪਾਂ ਲੋਕਾਂ ਨੂੰ ਇਸੇ ਤਰ੍ਹਾਂ ਜਿਹੜੇ ਵੀ ਮਾੜੇ ਕੰਮ, ਅੱਗੇ ਅਸੀਂ ਫਾਸਟ ਫੂਡ ਤੇ ਖਬਰ ਕੀਤੀ ਸੀ, ਜਿਹੜੀ ਵੀ ਖਬਰ ਸਾਡੀ ਨਿਗਾਹ 'ਚ ਆਏਗੀ ਕਿ ਕੋਈ ਗਲਤ ਕੰਮ ਸਮਾਜ 'ਚ ਹੋ ਰਿਹਾ, ਅਸੀਂ ਆਵਾਜ਼ ਚੁੱਕਾਂਗੇ। ਸਾਡੀ ਖਬਰ ਵੇਖ ਕੇ ਕੋਈ ਦਸ ਜਣੇ ਜਾਗਣ ਭਾਵੇਂ ਸੌ ਜਾਗੇ, ਸਾਡਾ ਕੰਮ ਹੈ ਬੋਲਣਾ। ਅਸੀਂ ਇਹ ਨਹੀਂ ਗਿਣਤੀ ਕਰਦੇ ਕਿ ਸਾਡੇ ਵੱਲ ਵੇਖ ਕੇ ਕਿੰਨਿਆਂ ਨੂੰ ਫਰਕ ਪੈਂਦਾ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਬ- ਨਹੀਂ ਨਹੀਂ ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ। ਤੁਸੀਂ ਦੇਖਿਆ ਬੰਟੀ ਵੀ ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਲੋਕ ਭਲਾਈ ਦੇ ਕੰਮ ਕਰਦੇ ਨੇ।
ਅੱਜ ਪੰਜਾਬ ਦਾ ਮੁੱਦਾ ਜਿਹੜਾ ਖਾਸ ਕਰਕੇ ਗਰਮਾਇਆ ਹੋਇਆ ਵਾ, ਜਿਹੜਾ ਕਿ ਵੱਡਾ ਗਰ ਮੁੱਦਾ ਵਾ ਚਾਈਨਾ ਡੋਰ, ਜਿਹਨੂੰ ਕਿ ਖੂਨੀ ਡੋਰ ਵੀ ਕੀਤਾ ਜਾਂਦਾ, ਉਸ ਨੂੰ ਜਾਗਰੂਕ ਕਰਨ ਵਾਸਤੇ ਇਹਨਾਂ ਨੇ ਇੱਕ ਕੈਂਪ ਲਾਇਆ ਵਾ। ਹਸਤਾਖਰ ਲੋਕ ਸਾਈਨ ਕਰਕੇ ਜਾ ਰਹੇ ਨੇ ਅਤੇ ਲੋਕਾਂ ਨੂੰ ਸਮਝਾ ਰਹੇ ਨੇ ਵੀ ਖੂਨੀ ਡੋਰ ਦੀ ਵਰਤੋਂ ਨਹੀਂ ਕਰਨੀ, ਜਿਹੜੀ ਕਿ ਚਾਈਨਾ ਡੋਰ ਆ। ਅਸੀਂ ਜਿਹੜੀ ਆ ਆਮ ਲੋਕ ਆਮ ਡੋਰ ਦੀ ਵਰਤੋਂ ਕਰਨੀ ਆ, ਨਾ ਕਿ ਚਾਈਨਾ ਡੋਰ ਦੀ। ਹੁਣ ਦੇਖਣਾ ਹੋਗਾ ਵੀ ਲੋਕ ਕਦੋਂ ਲੋਕ ਜਾਗਰੂਕ ਹੁੰਦੇ ਨੇ ਅਤੇ ਕਦੋਂ ਲੋਕ ਸੁਧਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।